ਨਾ ਬੰਟੀ ਹੈ ਸਰ ਮੇਰਾ ਨਾਮ ਬੰਟੀ ਹੈ ਸਰ ਇੱਥੇ 4-4 ਫੁੱਟ ਪਾਣੀ ਆ ਚੁੱਕਾ ਹੈ ਸਰ ਬਹੁਤ ਜ਼ਿਆਦਾ ਸਰ ਪਾਣੀ ਆ ਗਿਆ ਹੈ ਇੱਥੇ ਸਰ ਲੇਕਿਨ ਭਾਈ ਉਹਨਾਂ ਨੇ ਨਹੀਂ ਕਨੈਕਟ ਕੀਤਾ ਭਾਈ ਉਹਨਾਂ ਨੂੰ ਕਿਹਾ ਭਾਈ ਉਹ ਨਹੀਂ ਇੱਥੇ ਪੁੱਜੇ ਸਰ ਪਹਿਲੇ ਕੋਈ ਸਸਤਾ ਨਹੀਂ ਆਇਆ ਪਹਿਲੇ ਸਰ ਆਏ ਹੀ ਸਰ ਲੇਕਿਨ ਬਾਹਰ ਬਾਹਰ ਰਹਿੰਦੇ ਸਰ ਕਲੋਨੀ ਵਿੱਚ ਨਹੀਂ ਰਹਿੰਦੇ ਸਰ ਕਲੋਨੀ ਪੈ ਜਾਂਦੀ ਹੈ ਉੱਧਰ ਪੈ ਜਾਂਦਾ ਹਾਂ ਜੀ ਜੀ ਸਰ ਉੱਧਰ ਉੱਧਰ ਤੱਕ ਜਾਂਦੇ ਲੇਕਿਨ ਇੱਧਰ ਤੱਕ ਨਹੀਂ ਸਰ ਕੋਈ ਪੁੱਜਦਾ ਸਰ ਉਹਨਾਂ ਭਾਈ ਉਹਨਾਂ ਨੇ ਨਹੀਂ ਕਨੈਕਟ ਕੀਤਾ ਸੀ ਭਾਈ ਉਹ ਨਹੀਂ ਸਰ ਰਾਸਨ ਚੋਕਰ ਵਗੈਰਾ ਚਾਰਾ ਵਗੈਰਾ ਸਾਰਾ ਲੈ ਗਏ ਨੇ ਰਿਸ਼ੀ ਭਾਈ ਨੂੰ ਦੇਖੋ ਜੀ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਹੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਤੁਹਾਡੇ ਰਾਹੀਂ ਹੀ ਸਰ ਪੂਰੇ ਸਮਾਜ ਵਿੱਚ ਇਹ ਮੈਸੇਜ ਜਾਂਦਾ ਪਿਆ ਵਾ ਕਿ ਕਿੱਥੇ-ਕਿੱਥੇ ਪਿੰਡਾਂ ਦੇ ਵਿੱਚ ਜ਼ਰੂਰਤ ਹੈਗੀ ਆ ਔਰ ਕਿਛੇ ਜ਼ਿਆਦਾ ਨੁਕਸਾਨ ਹੋਇਆ ਵਾ ਉਸ ਤੋਂ ਬਾਅਦ ਸਰ ਮੈਂ ਕਹਿਣਾ ਚਾਹਾਂਗਾ ਕਿ ਅੱਜ ਬੋਪਰ ਪਿੰਡ ਜਟਾਂ ਦੇ ਮਤਲਬ ਕਿੱਥੇ ਪਹੁੰਚੇ ਆ ਸਰ ਇਹ ਪਿੰਡ ਦੇ ਵਾਸੀ ਹੈਗੇ ਆ ਬੰਟੀ ਹੁਨੇ ਬੰਟੀ ਹੁਣਾ ਨੇ ਸਰ ਸਾਡੇ ਤੱਕ ਅਪਰੋਚ ਕੀਤੀ ਸੀ ਕਿ ਸਾਡੀ ਜੜੀ ਆ ਉਹ ਮਤਲਬ ਕਿ ਇੱਕ ਕਲੋਨੀ ਪੈਂਦੀ ਆ ਬੋਪਰ ਪਿੰਡ ਜਟਾਂ ਤੇ ਜੋ ਵੀ ਰਾਤ ਸਮਗਰੀ ਆ ਰਹੀ ਆ ਉਹ ਪਿੱਛੇ ਪਿੰਡ ਦੇ ਵਿੱਚ ਰਹਿ ਜਾਂਦੀ ਆ ਔਰ ਸਾਡੇ ਤੱਕ ਜੜੀ ਆ ਉਹ ਰਾਤ ਜੜੀ ਆ ਉਹ ਨਹੀਂ ਮਿਲ ਰਹੀ ਇਸ ਕਰਕੇ ਸਰ ਅੱਜ ਹੀ ਗਦਾਸਪੁਰ ਤੋਂ ਸਪੈਸ਼ਲੀ ਸਰ मतलब की राशन और चारा पशुओं ਲਈ और मेडिकल कैंप लगाया गया और खास करके सर इथे मच्छर वगैरह मलेरिया ਦਾ ਬਹੁਤ ਡਰ ਹੈਗਾਈ بیماری ਬੈਲਨ ਦਾ ਡਪੂਰਾ ਇੱਥੇ ਡਰ ਹੈਗਾ ਸੀ ਇਸ ਕਰਕੇ ਅਸੀਂ ਗਦਾਸਪੁਰ ਤੋਂ ਫੋਗਿੰਗ ਮਸ਼ੀਨ ਲੈ ਕੇ ਆਏ ਆ ਪੂਰੇ ਪਿੰਡ ਦੇ ਵਿੱਚ ਅੱਜ ਫੋਗਿੰਗ ਮਸ਼ੀਨ ਕਰਾ ਰਹੇ ਆ اور ਜਿੱਥੇ ਜਿੱਥੇ ਰਿਕੁਆਇਰਮੈਂਟ ਹੈਗੀ ਆ ਕਈਆਂ ਦੀਆਂ ਜਣੀਆਂ ਵਾਂ ਛੱਤਾਂ ਜੜੀਆਂ ਬੈਗੀਆਂ ਵਾਂ اور ਲੈਂਟਰ ਕਈਆਂ ਦੇ ਬਾਲੇ ਵੀ ਜੜੇ ਆ ਉਹ ਡੇਗੇ ਆ ਔਰ ਉਹਨਾਂ ਦੇ ਲਈ ਅਸੀਂ ਮਤਲਬ ਕਿ ਗਦਾਸਪੁਰ ਤੋਂ ਤਰਪਾਲਾਂ ਦਾ ਵੀ ਇੰਤਜ਼ਾਮ ਕੀਤਾ ਵਾ ਔਰ ਜੋ ਇਹਨਾਂ ਨੂੰ ਕੋਈ مالی ਸਹਾਇਤਾ ਵੀ ਦੀ ਵੀ ਲੋੜ ਪਈਗੀ ਉਹ ਅਸੀਂ ਇਸੇ ਇਹਨਾਂ ਨੂੰ ਪਰਿਵਾਰ ਨੂੰ ਲੋੜਵੰਦ ਪਰਿਵਾਰਾਂ ਨੂੰ ਦਿੱਤੀ ਜਾਏਗੀ